ਮੈਂ ਪੱਤਰਕਾਰ ਅਮਨਦੀਪ ਸਿੰਘ UPI News channel ਤੋਂ। ਯੂਪੀਏ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਸਮਾਜ ਦੇ ਸਾਰੇ ਵਰਗਾਂ ਦੀ ਮੀਟਿੰਗ ਸਨਾਤਨ ਧਰਮ ਸਭਾ ਕਪੂਰਥਲਾ ਵਿੱਚ ਕੀਤੀ ਗਈ। ਇਸ ਮੀਟਿੰਗ ਵਿੱਚ ਸ਼ਹਿਰ ਦੀਆਂ ਸਾਰੀਆਂ ਧਾਰਮਿਕ, ਵਪਾਰਕ, ਸਮਾਜਿਕ ਅਤੇ ਰਾਜਨੀਤਿਕ ਪਾਰਟੀਆਂ ਦੇ ਮੁੱਖ ਆਗੂ ਵਿਸ਼ੇਸ਼ ਤੌਰ ਤੇ ਪਹੁੰਚੇ।
ਜੀ, ਮੈਂ ਬਤੌਰ ਹਲਕਾ ਸੇਵਾਦਾਰ ਕਪੂਰਥਲੇ ਕੰਮ ਕਰ ਰਿਹਾ ਵਾਂ। ਸੋ ਅੱਜ ਦਾ ਜੋ ਮਾਹੌਲ ਦੇਖਿਆ ਗਿਆ ਵਾ, ਅੱਜ ਜਿਹੜੀ ਮੀਟਿੰਗ ਸੱਦੀ ਗਈ, ਸਾਰੀ ਧਾਰਮਿਕ, ਸਮਾਜਿਕ, ਰਾਜਨੀਤਿਕ ਜਥੇਬੰਦੀਆਂ ਸਾਂਝਾ ਉਪਰਾਲਾ ਜੋ ਵਪਾਰ ਮੰਡਲ ਨੇ ਉਪਰਾਲਾ ਕਰਕੇ ਸੱਦੀ ਸੀਗੀ, ਉਹਦੇ ਵਿੱਚ ਅੱਜ ਬੜੇ ਸਾਰੇ ਡਿਸੀਜਨ ਲੈਣੇ ਸੀਗੇ, ਜਿਹਦੇ ਵਿੱਚ ਪਿਛਲੇ ਦਿਨੀ ਆਪਾਂ ਸਭ ਜਾਣਦੇ ਹਾਂ, ਇੱਕ ਕੁੜੀ ਦੇ ਨਾਲ ਇੱਕ ਮੁਸਲਮ ਭਾਈਚਾਰੇ ਦਾ ਕੋਈ ਪਾਰਟਿਕੂਲਰ ਜਿਹੜਾ ਇਨਸਾਨ ਸੀ, ਉਹਨੇ ਜਿਹੜੀ ਆ ਛੇੜਖਾਨੀ ਕੀਤੀ, ਜਿਹਦਾ ਕਰਕੇ ਕੁੜੀ ਨੇ ਉਹਦਾ ਵਿਰੋਧ ਵੀ ਕੀਤਾ। ਸੋ ਅੱਜ ਜਿਹੜੀ ਆ ਸਾਰੀ ਸਮਾਜਿਕ, ਧਾਰਮਿਕ, ਰਾਜਨੀਤਿਕ ਜਥੇਬੰਦੀਆਂ ਨੇ ਇੱਕ ਸਾਂਝੇ ਤੌਰ ਤੇ ਮੀਟਿੰਗ ਦੇ ਵਿੱਚ ਅ, ਉਪਰਾਲਾ ਕੀਤਾ ਤੇ ਉਹਦੇ ਵਿੱਚ ਸ਼ਾਮਲ ਮੈਂ ਵੀ ਹੋਇਆ। ਪਰ ਇੱਕ ਪਾਸੇ ਦੇਖਿਆ ਜਾਵੇ, ਮੀਟਿੰਗ ਦਾ ਜੋ ਅੱਜ ਏਜੰਡਾ ਸੀਗਾ ਕਿ ਜਿਹੜੇ ਵੀ ਸ਼ਰਾਰਤੀ ਅਨਸਰ ਆ, ਉਹਨਾਂ ਦੇ ਖਿਲਾਫ ਜਿਹੜੇ ਦੁਕਾਨਾਂ ਵਿਹਲੀਆਂ ਕਰਾ ਕੇ ਕਾਰਵਾਈ ਹੋਵੇ, ਤੇ ਦੂਜੇ ਪਾਸੇ ਬਿਨਾਂ ਸਿੱਟੇ ਜ਼ਬਰਦਸਤੀ ਕਾਹਲੀ ਦੇ ਵਿੱਚ ਮੀਟਿੰਗ ਨੂੰ ਖਤਮ ਕਰ ਦੇਣਾ, ਇਹ ਵੀ ਜਿਹੜਾ ਵਾ ਮਨ ਨੂੰ ਤੇ ਠੇਸ ਪਹੁੰਚਾਉਂਦਾ ਵਾ।
ਦੇਖੋ, ਜਿਹੜਾ ਸਿਆਸੀ ਲੋਕਾਂ ਦਾ ਕੰਮ ਹੀ ਆ ਹਰ ਥਾਂ ਸਿਆਸਤ ਖੇਡਣਾ, ਪਰ ਜਿੱਥੋਂ ਤੱਕ ਜਿਹੜੀ ਇਹ ਘਟਨਾ ਹੋਈ ਹੈ, ਇਹ ਬਹੁਤ ਹੀ ਨਿੰਦਣਯੋਗ ਹੈ। ਉਹ ਬੰਦਾ ਜਿਸ ਨੇ ਸਾਡੀ ਧੀ ਦੇ ਨਾਲ ਕੋਈ ਬਦਤਮੀਜ਼ੀ ਕੀਤੀ, ਚਾਹੇ ਕਿਸੇ ਵੀ ਧਰਮ ਦਾ ਹੋਵੇ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਦੂਸਰੀ ਗੱਲ ਹੈ, ਮੈਂ ਇਹ ਵੀ ਗੱਲ ਕਹਿਣਾ ਚਾਹੂੰਗਾ ਕਿ ਲੋਕ ਬਾਰ-ਬਾਰ ਉਸ ਪਰਿਵਾਰ ਦਾ ਨਾਂ ਲੈ ਰਹੇ, ਉਸ ਬੱਚੀ ਦਾ ਨਾਂ ਲੈ ਰਹੇ, ਉਸ ਪਿੰਡ ਦਾ, ਉਹਨਾਂ ਦੇ ਘਰ ਦਾ ਨਾਂ ਲੈ ਰਹੇ। ਇਹ ਜਿਹੜੀ ਕਾਨੂੰਨ ਮੁਤਾਬਕ ਵੀ ਔਰ ਉਸ ਬੱਚੀ ਦੀ ਨਿੱਜਤਾ ਮੁਤਾਬਕ ਵੀ, ਮੈਂ ਉਸ ਬੱਚੀ ਨੂੰ ਵੀ ਸਲੂਟ ਕਰਦਾ ਜਿਹਨੇ ਆਪਦੇ ਨਾਲ ਜਿਹੜਾ ਧੱਕਾ ਹੋਏ ਦੀ ਰਿਪੋਰਟ ਕੀਤੀ। ਯੂਜਲੀ ਕੀ ਹੁੰਦਾ, ਜਿਹੜੀਆਂ ਜਿਹੜੀਆਂ ਧੀਆਂ ਭੈਣਾਂ ਉਹ ਇਹੋ ਜਿਹੀ ਗੱਲ ਨੂੰ ਬਰਦਾਸ਼ਤ ਕਰ ਦਿੰਦੀਆਂ, ਕਹਿੰਦੇ ਅਸੀਂ ਚਲੋ ਜੋ ਹੋ ਗਿਆ ਹੋਊ ਪਰੇ। ਪਰ ਮੈਂ ਦੂਜੀਆਂ ਭੈਣਾਂ ਧੀਆਂ ਨੂੰ ਵੀ ਇਹ ਕਰਦਾ ਕਿ ਕਿਸੇ ਤਰ੍ਹਾਂ ਕੋਈ ਵੀ ਬੰਦਾ ਤੁਹਾਡੇ ਨਾਲ ਕੋਈ ਬਦਤਮੀਜ਼ੀ ਕਰਦਾ, ਚਾਹੇ ਉਹ ਕਿਸੇ ਵੀ ਲੈਵਲ ਤੇ ਹੋਵੇ, ਉਹਦੀ ਉਸੇ ਦਮ ਹੀ ਉਹਦੀ ਰਿਪੋਰਟ ਕਰਨੀ ਚਾਹੀਦੀ ਹੈ ਔਰ ਕਾਨੂੰਨ ਮੁਤਾਬਕ ਉਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਜੇ ਗੱਲ ਵਿੱਚ ਇੱਕ ਸਾਡੀ ਬਹੁਤ ਦਲੇਰ ਧੀ ਤੇ ਅੰਦਰ ਮੀਟਿੰਗ 'ਚ ਕਹਿ ਰਹੀ ਨਾ, ਕੱਲ ਕਿਸੇ ਦੀ ਧੀ ਨੂੰ ਹੱਥ ਪਾਊ, ਫਿਰ ਤੁਹਾਡਾ ਕੱਲ ਨੂੰ ਸਾਡੀ ਧੀ ਨੂੰ। ਇਹ ਗਲਤ ਗੱਲ ਕਹਿ ਰਿਹਾ, ਕਿਉਂਕਿ ਕਿਸੇ ਦੀ ਧੀ ਨਹੀਂ, ਉਹ ਸਾਡੀ ਧੀ ਸੀ, ਸਾਡੀ ਕਪੂਰਥਲਾ ਦੀ ਧੀ ਹੈ। ਉਹਨੇ ਸਾਡੀ ਧੀ ਨੂੰ ਹੱਥ ਪਾਇਆ ਔਰ ਸਲੂਟ ਕਰਦਾ ਕਿ ਮੀਡੀਆ ਨੇ ਇਹਨੂੰ ਜਨਤਕ ਨਹੀਂ ਹੋਣ ਦਿੱਤਾ। ਇਸ ਕਰਕੇ ਸਭ ਤੋਂ ਚੌਥਾ ਸਤੰਭ ਜਿਹੜਾ ਲੋਕਤੰਤਰ ਦਾ, ਉਹਨੂੰ ਸਲੂਟ ਕਰਦੇ ਆ। ਇਹਨਾਂ ਨੇ ਬੜੀ ਆਪਣੀ will power ਦਿਖਾਉਂਦੇ ਹੋਏ ਸ਼ਹਿਰ ਦੇ ਨਾਲ ਚੱਲ ਕੇ, ਉਸ ਪਰਿਵਾਰ ਦੇ ਨਾਲ ਚੱਲ ਕੇ ਉਸ ਕੁੜੀ ਦੀ ਫੁਟੇਜ ਜਿਹੜੀ ਬਾਹਰ ਨਹੀਂ ਦਿਖਾਈ ਗਈ। ਔਰ
ਸਾਨੂੰ ਟੈਲੀਫੋਨ ਆਇਆ ਵੀ ਇੱਕ ਮੀਟਿੰਗ ਧਰਮਸ਼ਾਲਾ ਵਿੱਚ ਲੱਗ ਰਹੀ ਆ, ਜਿਹਦੇ ਵਿੱਚ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਨੂੰ ਬੁਲਾਇਆ ਜਾ ਰਿਹਾ ਵਾ। ਉਹਦੇ ਵਿੱਚ ਸਾਡੇ ਸ਼ਹਿਰ ਦੀਆਂ ਧਾਰਮਿਕ ਸੰਸਥਾਵਾਂ ਦੇ ਸਾਰੇ ਮੁਖੀ ਪਹੁੰਚੇ, ਲੇਕਿਨ ਮੈਨੂੰ ਇਹ ਮੀਟਿੰਗ 'ਚ ਐਉਂ ਲੱਗਿਆ ਜਿੱਦਾਂ ਕਿਤੇ ਇਹ ਮੀਟਿੰਗ ਰਾਜਨੀਤਿਕ ਰੰਗ ਲੈ ਗਈ।
ਕਿਉਂਕਿ ਪੱਤਰਕਾਰਾਂ ਨੂੰ ਵੀ ਕਿਹਾ ਵੀ ਭਾਈ ਤੁਸੀਂ ਰੁਕ ਜਾਓ। ਜੇਕਰ ਆਪਾਂ ਪੱਤਰਕਾਰਾਂ ਨੂੰ ਕਵਾਂਗੇ ਵੀ ਰੁਕ ਜਾਓ ਤਾਂ ਫਿਰ ਸਾਡੀ ਨਿਊਜ਼ ਕਿੱਦਾਂ ਜਾਏਗੀ?
ਨਹੀਂ, ਪੱਤਰਕਾਰਾਂ ਨੂੰ ਕਿਹਾ ਕਿ ਤੁਸੀਂ ਬਾਹਰ ਚਲੇ ਜਾਓ, ਤੁਸੀਂ ਬਾਹਰ ਚਲੇ ਜਾਓ, ਪੱਤਰਕਾਰਾਂ ਨੂੰ ਇਹ ਕਿਹਾ ਗਿਆ।
ਇਸ ਕਰਕੇ ਮੈਂ ਇਹੀ ਕਵਾਂਗਾ, ਜੇ ਰਾਜਨੀਤਿਕ ਤੌਰ ਤੇ ਕੰਮ ਕਰਨਾ ਸੀ ਤਾਂ ਫਿਰ ਇੱਕ ਪਾਰਟੀ ਨੂੰ ਬੁਲਾ ਲੈਂਦੇ। ਜੇਕਰ ਆਪਾਂ ਸਮਾਜਿਕ ਤੌਰ ਤੇ ਕੰਮ ਕਰਨਾ ਸੀਗਾ ਤਾਂ ਫਿਰ ਧਾਰਮਿਕ ਸੰਸਥਾਵਾਂ ਦੇ ਆਗੂ, ਸਮਾਜਿਕ ਸੰਸਥਾਵਾਂ ਦੇ ਆਗੂਆਂ ਦੀ ਪਹਿਲ ਲੈਂਦੇ।
ਤੁਹਾਡੇ
ਜਿੱਦਾਂ ਅਸੀਂ ਕਿਹਾ ਵਾ, ਵਪਾਰ ਮੰਡਲ ਜੋ ਸਟੈਪ ਲਏਗਾ, ਸਾਰੀਆਂ ਸੰਸਥਾਵਾਂ ਉਹਨਾਂ ਦੇ ਨਾਲ ਖੜੀਆਂ ਹੋਣਗੀਆਂ।
ਤੁਹਾਡੇ ਕਹਿਣ ਦਾ ਮਤਲਬ ਆ ਕਿ ਜਿਹੜੀ ਮੀਟਿੰਗ ਹੋਈ ਹੈ ਇਹ ਵਪਾਰ ਮੰਡਲ ਦੀ ਨਹੀਂ ਹੋਈ, ਇਹ ਸਿਆਸੀ।
ਇਹ ਸਿਆਸੀ ਐਂਡ ਤੇ ਸਿਆਸੀ ਮੀਟਿੰਗ ਹੋ ਗਈ ਹੈ। ਮੈਂ ਇਹੀ ਕਹਾਂਗਾ ਕਿ ਇਹਦੇ ਵਿੱਚ ਸਿਆਸੀ ਮੀਟਿੰਗ ਨਹੀਂ ਹੋਣੀ ਚਾਹੀਦੀ ਸੀ, ਸਿਆਸੀ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ ਸੀਗੀਆਂ। ਅੱਗੇ ਤੋਂ ਵੀ ਮੈਂ ਇਹੀ ਕਹਾਂਗਾ ਵਪਾਰ ਮੰਡਲ ਨੂੰ, ਕਿਸੇ ਨੂੰ ਵੀ, ਅਗਰ ਜਦੋਂ ਕੋਈ ਸਮਾਜਿਕ ਮੀਟਿੰਗ ਹੁੰਦੀ ਹੈ ਉਹ ਰਾਜਨੀਤਿਕ ਰੰਗ 'ਚ ਨਹੀਂ ਹੋਣੀ ਚਾਹੀਦੀ ਹੈ, ਕਿਉਂਕਿ ਜੋ ਧਾਰਮਿਕ ਸੰਸਥਾਵਾਂ ਦੇ ਆਗੂ ਹੁੰਦੇ ਨਹੀਂ ਡਰਦੇ ਕਿਸੇ ਕੋਲ। ਇਹਨਾਂ ਨੇ ਸਿੱਧਾ ਬੋਲਣਾ, ਕਿਉਂਕਿ ਇਹਨਾਂ ਨੇ ਵੋਟਾਂ ਨਹੀਂ ਲੈਣੀਆਂ। ਰਾਜਨੀਤਿਕ ਲੀਡਰਾਂ ਨੇ ਆਪਣੀਆਂ ਵੋਟਾਂ ਪੱਕੀਆਂ ਕਰਨੀਆਂ। ਇਹਨਾਂ ਸ਼ਬਦਾਂ ਨਾਲ ਹੀ ਮੈਂ ਤੁਹਾਡਾ ਧੰਨਵਾਦ ਕਰਦਾ।
ਇਹ ਤੇ ਪਹਿਲੀ ਗੱਲ ਤੇ ਆ ਕਿ ਬੱਚੀ ਦਾ ਮਸਲਾ ਮਸਲਾ ਇਹ ਹੈ ਨਾ, ਕਿਸੇ ਦੀ ਧੀ ਭੈਣ ਦਾ ਹੱਥ ਫੜਿਆ ਗਿਆ, ਉਹਦੇ ਵਿੱਚ ਰਾਜਨੀਤੀ ਤਾਂ ਹੋਣੀ ਨਹੀਂ ਚਾਹੀਦੀ। ਤੇ ਜਿਹੜੇ ਕਰਦੇ ਆ ਫਿਰ ਉਹ ਆਪਣੀ ਫਿਤਰਤ ਤੋਂ ਨਹੀਂ ਜਾਂਦੇ, ਮੈਂ ਤੇ ਇਹ ਸਮਝਦਾ, ਠੀਕ ਹੈ। ਮੇਰਾ ਹਮੇਸ਼ਾ ਇਹੀ ਟੀਚਾ ਹੁੰਦਾ, ਉਹ ਕਿਸੇ ਵੀ ਧਰਮ ਦਾ ਬੰਦਾ ਹੋਵੇ, ਕਿਸੇ ਵੀ ਜਾਤੀ ਦਾ ਹੋਵੇ, ਜਿਹੜਾ ਗੁਨਾਹਗਾਰ ਆ ਉਹ ਗੁਨਾਹਗਾਰ ਆ। ਪਰ ਮੈਂ ਉਸ ਹਰ ਮਸਲੇ ਵਾਸਤੇ ਹਮੇਸ਼ਾ ਤਿਆਰ ਰਹਿਣਾ, ਉਹ ਚਾਹੇ ਕਿਸੇ ਵੀ ਧਰਮ ਦਾ ਹੋਵੇ ਤੇ ਚਾਹੇ ਕਿਸੇ ਜਾਤੀ ਦੇ ਖੜਾ ਹੋਵੇ। ਉਹ ਤੁਹਾਨੂੰ ਵੀ ਪਤਾ, ਪੱਤਰਕਾਰ ਵੀਰ ਹੋ ਤੁਸੀਂ ਮੇਰੇ, ਹਮੇਸ਼ਾ ਆਪਾਂ ਵਿਚਰਦੇ ਆ। ਮੈਂ ਪਹਿਲੇ ਨੰਬਰ ਤੇ ਉਸ ਗੱਲ ਤੇ ਬਿਆਨ ਦੇਣਾ ਉਹਨਾਂ ਠੋਕ ਕੇ ਵੀ ਮੈਨੂੰ ਜਿੱਥੇ ਲੋੜ ਹੋਊ ਮੈਂ ਉੱਥੇ ਖੜੂੰਗਾ। ਮੈਂ ਕਹਿੰਦਾ ਸਾਡੇ ਬੰਦੇ ਬੰਦਿਆਂ 'ਚ ਦਮ ਨਹੀਂ ਹੈਗਾ। ਜੇ ਸਾਡੇ ਬੰਦਿਆਂ 'ਚ ਦਮ ਹੋਵੇ, ਇਹ ਸਾਡੀਆਂ ਧੀਆਂ ਭੈਣਾਂ ਨੂੰ ਹੱਥ ਲਾ ਜਾਣ। ਮੈਨੂੰ ਇਕੱਲੇ ਨੂੰ ਛੱਡ ਦਿਓ, ਜਿੱਦਣ ਲੋੜ ਪੈ ਜੂਓ ਸਾਰਾ ਮੁਸਲਮਾਨ ਨਾ ਭਜਾ ਦੂ ਤੇ ਗੱਲ ਕਰਿਓ। ਪਰ ਮੈਂ ਇੱਕ ਗੱਲ ਕਹੂੰਗਾ ਵੀ ਕਿਸੇ ਬੰਦੇ ਦੇ ਕਾਰਨ ਸਾਰੇ ਧਰਮ ਨੂੰ ਆਪਾਂ ਨਹੀਂ ਬਦਨਾਮ ਕਰ ਸਕਦੇ। ਕੱਲ ਨੂੰ ਮੈਂ ਕੋਈ ਗੱਲ ਕਰਦਾ, ਤੁਸੀਂ ਕਹੋਗੇ ਸਾਰਾ ਧਰਮ ਹੀ ਇਹ ਅੱਤਵਾਦੀ ਆ। ਨਹੀਂ, ਜਿਸ ਬੰਦੇ ਨੇ ਗੁਨਾਹ ਕੀਤਾ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ ਔਰ ਠੋਕ ਕੇ ਮਿਲਣੀ ਚਾਹੀਦੀ ਆ, ਉਹਦਾ ਸਾਰੇ ਸਮਰਥਨ ਵੀ ਕਰਦੇ ਆ, ਠੀਕ ਹੈ ਨਾ। ਤੇ ਇਸ ਕਰਕੇ ਪੂਰੇ ਧਰਮ ਨੂੰ ਨਾ ਰਹੋ, ਕਿਉਂਕਿ ਸਾਰੇ ਸੁਨਿਆਰਿਆਂ ਦੀ ਦੁਕਾਨਾਂ ਤੇ ਸਾਰੀ ਮੰਡੀ 'ਚ ਜਿੰਨੇ ਭਈਏ ਬੈਠੇ ਆ, ਉਹ ਸਾਰੇ ਦੇ ਸਾਰੇ ਮੁਸਲਮਾਨ ਆ। ਕੀ ਤੁਸੀਂ ਆਪਣੀਆਂ ਦੁਕਾਨਾਂ ਤੋਂ ਉਹਨਾਂ ਨੂੰ ਕੱਢੋਗੇ ਕਾਰੋਬਾਰਾਂ ਤੋਂ? ਨਹੀਂ ਕੱਢਣਗੇ, ਕੋਈ ਨਹੀਂ ਕੱਢੂਗਾ। ਇਹ ਇੱਕ ਦੂਜੇ ਨੂੰ ਤਾਂ ਕਹਿੰਦੇ ਦੁਕਾਨਾਂ ਵੇਲੀਆਂ ਕਰ ਦਿਓ, ਪਰ ਆਪਣੇ ਕਾਰੋਬਾਰ ਤੇ ਜਿਹੜੇ ਬੰਦੇ ਲੇਬਰ ਕਰਦੇ ਉਹਨਾਂ ਨੂੰ ਕਦੀ ਨਹੀਂ ਕੱਢਣਗੇ। ਇਸ ਕਰਕੇ ਧਰਮ ਦਾ ਟਾਰਗੇਟ ਨਾ ਬਣਾਓ, ਜਿਸ ਬੰਦੇ ਨੇ ਗੁਨਾਹ ਕੀਤਾ ਉਹਨੂੰ ਜ਼ਰੂਰ ਫਾਹੇ ਲਾਓ। ਦੂਸਰੀ ਗੱਲ ਇਹ, ਸਾਡਾ ਪ੍ਰਸ਼ਾਸਨ ਕਿਉਂ ਨਹੀਂ ਇਹ ਕਰਦਾ? ਅਸੀਂ ਹਿਮਾਚਲ ਜਾਈਏ, ਸਾਨੂੰ ਜ਼ਮੀਨ ਨਹੀਂ ਮਿਲਦੀ, ਉੱਥੇ ਸਾਨੂੰ ਦਸ ਦਿਨ ਰਹਿਣ ਨਹੀਂ ਦਿੰਦੇ। ਇਹ ਸਾਡੀਆਂ ਸਰਕਾਰ ਦੀਆਂ ਨਾਕਾਮੀਆਂ ਨਹੀਂ, ਇਹ ਸਾਡੀ ਸਰਕਾਰ ਦੀ ਨਾਕਾਮੀ ਆ ਕਿ ਜਿਹੜਾ ਮਰਦਾ ਹੀ ਮਰ ਜਾ ਬੰਦਾ ਇੱਥੇ ਆ ਗਿਆ, ਯੂਪੀ ਤੋਂ ਆ ਗਿਆ, ਬਿਹਾਰ ਤੋਂ ਆ ਗਿਆ, ਰਾਜਸਥਾਨ ਚੋਂ ਆ ਗਿਆ, ਗੁਜਰਾਤ ਚੋਂ ਆ ਗਿਆ, ਅਲਵਰ ਤੋਂ ਆ ਗਿਆ, ਹਰਿਆਣੇ ਤੋਂ ਆ ਗਿਆ, ਹਿਮਾਚਲ ਤੋਂ ਆ ਗਿਆ। ਕਿਉਂ ਬਈ? ਉਹਨਾਂ ਦੀ ਆਇਡੈਂਟੀਫਿਕੇਸ਼ਨ ਕਿੱਥੇ ਆ? ਕੌਣ ਉਹਨਾਂ ਦੀ ਪੈਰਵਾਈ ਕਰਦਾ? ਆੜੀਆਂ ਝੁੱਗੀਆਂ ਬੈਠ ਪਈਆਂ, ਉਹ ਸਾਰੇ ਹੀ ਰਾਤ ਨੂੰ ਸ਼ਰਾਬਾਂ ਪੀਂਦੇ, ਮੀਟ ਮੀਟ ਖਾਂਦੇ ਆ ਤੇ ਉਹ ਕਹਿੰਦੇ ਜੀ ਗਰੀਬ ਆ, ਤੇ ਕਰਦੇ ਸਾਰੇ ਕ੍ਰਾਈਮ ਆ। ਇਹਨਾਂ ਦੀ ਪੜਤਾਲ ਕਿਹਨੇ ਕਰਨੀ ਆ? ਇਹ ਸਾਡੇ ਪ੍ਰਸ਼ਾਸਨ ਨੇ ਕਰਨੀ ਆ। ਪਹਿਲਾਂ ਤਾਂ ਸਾਡੇ ਪ੍ਰਸ਼ਾਸਨ ਨੂੰ ਜਾਗਰੂਕ ਹੋਣਾ ਪਊਗਾ, ਉਹ ਅੱਖਾਂ ਖੋਲ ਕੇ ਕੰਮ ਕਰੇ, ਨਾ ਕਿ ਰਿਸ਼ਵਤਾਂ ਲੈਣ।
ਇੱਕ ਹੋਰ ਸਵਾਲ।